ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਕਿਲ੍ਹਾ ਮੁਬਾਰਕ ਬਠਿੰਡਾ, ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਮੌਕੇ। ਆਪਾਂ ਤੁਹਾਨੂੰ ਦਿਖਾਉਣੇ ਆ ਰਾਤ ਦਾ ਅਲੌਕਿਕ ਨਜ਼ਾਰਾ। ਜਿਵੇਂ ਕਿ ਸਾਹਮਣੇ ਦੇਖ ਸਕਦੇ ਹੋ ਕਿਲ੍ਹਾ ਮੁਬਾਰਕ ਬਠਿੰਡੇ ਦਾ ਰਾਤ ਦਾ ਅਲੌਕਿਕ ਨਜ਼ਾਰਾ। ਜਿਵੇਂ ਸਾਹਮਣੇ ਦੇਖ ਸਕਦੇ ਹੋ ਦੀਪਮਾਲਾ ਕਿੱਡੀ ਵਧੀਆ ਕੀਤੀ ਹੋਈ ਆ। ਜੁੜੇ ਰਹੋ ਆਪਣੇ YouTube channel ਨਾਲ, ਦਿਖਾਵਾਂਗੇ ਤੁਹਾਨੂੰ ਕਿਲ੍ਹਾ ਮੁਬਾਰਕ ਬਠਿੰਡਾ ਦਾ ਅਲੌਕਿਕ ਨਜ਼ਾਰਾ ਗੁਰੂ ਨਾਨਕ ਪ੍ਰਕਾਸ਼ ਪੁਰਬ ਮੌਕੇ।
ਧਰਮ ਵਿਚਾਰ ਰੱਬ ਤੂੰ ਈਸ਼ਰ ਬ੍ਰਹਮਾ ਦੇਵੀ, ਤੂੰ ਤੇ ਸਦਾ ਸਵਾਰ ਰੱਬ ਤੂੰ।
ਇਸ ਵੇਲੇ ਸ਼ਾਮ ਦੇ 6:15 ਹੋ ਚੁੱਕੇ ਆ, ਫਿਰ ਵੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਪਾਤਸ਼ਾਹੀ ਦਸਵੀਂ ਬਠਿੰਡਾ, ਤਾਂ ਮੱਥਾ ਵੀ ਟੇਕ ਕੇ ਆਵਾਂਗੇ ਜੀ। ਪਹਿਲਾਂ ਚੱਲਦੇ ਹਾਂ ਆਪਾਂ ਜੋੜਾ ਘਰ ਵਾਲੇ ਪਾਸੇ, ਜੋੜੇ ਆਪਾਂ ਜਮ੍ਹਾਂ ਕਰਵਾ ਲਈਏ ਇੱਕ ਵਾਰੀ, ਫਿਰ ਆਪਾਂ ਤੁਹਾਨੂੰ ਅੰਦਰ ਦਾ ਨਜ਼ਾਰਾ ਵੀ ਦਿਖਾਵਾਂਗੇ।
ਲਓ ਜੀ, ਹੁਣ ਆਪਣੇ ਬੰਦੇ ਨੇ ਜੋੜੇ ਕਰਾ ਤੇ ਜਮ੍ਹਾਂ, ਹੁਣ ਆਪਾਂ ਚੱਲਦੇ ਹਾਂ ਅੱਗੇ। ਚੱਲੀਏ?
135 ਨੰਬਰ ਆਪਣਾ।
ਚਲੋ ਚਲੋ।
ਸੱਚੇ ਤੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਕੋਈ ਨਾ ਜਾਣੈ ਤੇਰਾ ਕੀਤਾ ਪਿੰਗਲ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾ ਕੀਆ ਵਡਿਆਈਆ। ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਥਾਪ ਰਹਾਈਆ। ਕਰਮ ਵਾਰਾ ਜਾਵੇ ਜਾਣਾ, ਨਾਨਕ ਸਤਿ ਸਹਾਇ ਹਮਾਰਾ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਹਰ ਜਾਉ, ਮਨ ਅਪਰ ਸੱਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਭੂਖੈ ਖਾਇ ਚੰਗੀਐ ਭੂਖ। ਸੋ ਕਿਉ ਵਿਸਰੈ ਤੇਰਾ ਪ੍ਰਾਨ ਸਖਾਈ। ਹਰ ਕੀਰਤ ਹਮਰੀ ਰਹਵਾਸ। ਰਹਾਉ। ਹਰ ਜਨ
ਜਿਵੇਂ ਇੱਧਰ ਸਾਹਮਣੇ ਦੇਖ ਸਕਦੇ ਹੋ, ਮੱਥਾ ਟੇਕਣ ਵਾਲਿਆਂ ਦੀ ਗਿਣਤੀ ਕਿੰਨੀ ਜ਼ਿਆਦਾ ਜੀ।
ਪਿਆਸ। ਹਰ ਹਰ ਨਾਮ
ਸਵੇਰੇ ਮੱਥਾ ਤਾਂ ਆਪਾਂ ਟੇਕਤਾ ਸੀਗਾ, ਉਹ ਜਿਹੜਾ ਬਲੌਗ ਆ ਉਹ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ।
ਜਿਨ ਹਰ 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 ਰਸਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਹਰਿਆਲ ਪਿਤਾ ਗੁਰੂ
ਇੱਧਰ ਸੰਗਤਾਂ ਮੋਮਬੱਤੀਆਂ ਲਾ ਰਹੀਆਂ ਜੀ। ਤੇ ਆਪਣਾ ਮਿੱਤਰ ਵੀ ਕਹਿੰਦਾ ਵੀ ਕਹਿੰਦੇ ਮੋਮਬੱਤੀਆਂ ਲਾਉਣੀਆਂ ਆਪਾਂ ਵੀ।
ਕੀਤੇ ਓਟ ਕਾਲਾ ਤਿਸ ਜਿਤ ਬਖਸ਼ੈ ਉਤਰੇ ਛਰਿਆ।
ਲਓ ਵੀ, ਆਪਣਾ ਮਿੱਤਰ ਲਾ ਰਿਹਾ ਮੋਮਬੱਤੀਆਂ ਜੀ। ਹਵਾ ਚੱਲਦੀ ਆ ਜੀ ਇੱਥੇ ਵੀ, ਹਨਾ? ਬੁੱਝ ਜਾਂਦੀਆਂ ਨਾਲ ਦੀ ਨਾਲ। ਤੇ ਉਧਰ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ ਸੰਗਤਾਂ ਨੇ ਕਿੰਨੀਆਂ ਜ਼ਿਆਦਾ ਮੋਮਬੱਤੀਆਂ ਲਾਈਆਂ ਹੋਈਆਂ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੇਖ ਸਕਦੇ ਹੋ ਜੀ, ਰਾਤ ਦਾ ਅਲੌਕਿਕ ਨਜ਼ਾਰਾ। ਲੈ ਹੁਣ ਮੈਂ ਵੀ ਲਾ ਲਾਂ, ਇੱਧਰ ਆ ਜਾ।
ਆਪਣੇ ਵਾਲੀਆਂ ਤਾਂ ਬਾਈ ਨੇ ਲਾ ਦੀਆਂ, ਹੁਣ ਆਪਾਂ ਦੂਜੀਆਂ ਚਲਾ ਰਹੇ ਹਾਂ ਜੀ।
ਵੀਡੀਓ ਬਣਵਾ ਲਾ
ਹਵਾ ਜ਼ਿਆਦਾ ਚੱਲਦੀ ਹੈ।
ਬਣਵਾ ਲਾ, ਜਲਦੀ ਸੇ ਚੱਲ। ਵੀਰੇ, 2 ਮਿੰਟ ਬਣਾ ਲਓ। ਵੀਰੇ, ਬਣਾਏ ਥੋੜੀ ਜਿਹੀ। ਵੀਰੇ, ਬਣਾਏ ਮਾੜੀ ਜਿਹੀ ਵੀਰੇ।
ਇੱਧਰ ਦੇਖ ਸਕਦੇ ਹੋ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ, ਸੰਗਤਾਂ ਛਕ ਰਹੀਆਂ ਪੰਗਤ ਦੇ ਵਿੱਚ ਬਹਿ ਕੇ। ਦੇਖ ਸਕਦੇ ਹੋ ਜੀ ਕਿੰਨਾ ਇਕੱਠ ਇੱਥੇ ਵੀ। ਹੁਣ ਆਪਾਂ ਤੁਹਾਨੂੰ ਦਾਲ ਦਿਖਾਉਣੇ ਆ ਵੀ ਕਿੱਡੇ ਕੜਾਹੀ 'ਚ ਬਣ ਰਹੀ ਹੈ ਅੱਗੇ। ਇਹ ਜੀ ਦਾਲਾ ਸਾਹਿਬ ਬਣਿਆ ਪਿਆ ਇੱਧਰ, ਜਿਵੇਂ ਤੁਸੀਂ ਦੇਖ ਰਹੇ ਹੋ।
ਜਿਨ ਤੂੰ ਨਾਹੀ
ਰਾਤ ਦੇ ਸਮੇਂ ਵੀ ਸੰਗਤ ਦਾ ਇਕੱਠ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਆ।
ਭਈ ਪ੍ਰਾਪਤ
ਹਾਂ, ਜ਼ਿਆਦਾ ਹੀ।
ਗੋਬਿੰਦ ਚਰਨ ਕੇਲ ਤੇਰੀ ਦਰੀਆ, ਅਵਰ ਕਾਜ ਤੇਰਾ ਕਿਸੈ ਨ ਕਾਮ।
ਸੰਗਤਾਂ ਦੇ ਮੱਥਾ ਟੇਕਣ ਨੂੰ ਲਾਈਨ ਦੇਖੋ ਜੀ ਕਿੱਡੀ ਜ਼ਿਆਦਾ ਵੱਡੀ ਲੱਗੀ ਪਈ ਆ ਉਧਰ।
ਮਿਲ ਸਾਧ ਸੰਗਤ ਭਜ ਕੇਵਲ ਨਾਮ।
ਦਿਖਾਉਣੇ ਆਪਾਂ ਤੁਹਾਨੂੰ ਉਧਰ ਵੀ।
ਸੰਜਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ, ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੁ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖਹੁ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੁ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ, ਦਿਖਾਉਣੇ ਆ ਤੁਹਾਨੂੰ ਅੱਗੇ ਦਾ ਨਜ਼ਾਰਾ।
ਚਿਤ ਦੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕੀਜੈ ਸਾਰਾ।
ਡੈਕੋਰੇਸ਼ਨ ਬਹੁਤ ਵਧੀਆ ਕਰੀ ਹੋਈ ਹੈ ਇਹਨਾਂ ਨੇ।
ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵਹੁ।
ਤੇ ਇਹੀ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ, ਕਿੱਡੀ ਵੱਡੀ ਲਾਈਨ ਜ਼ਿਆਦਾ ਇੱਧਰ ਲੱਗੀ ਹੋਈ ਆ।
ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਪੂਜੋ ਸਦਾ ਹਮਾਰੇ ਪੱਖਾ, ਸ੍ਰੀ ਹਰਿ
ਜਿੰਨਾ ਸਵੇਰੇ ਇਕੱਠ ਸੀ ਇਕੱਠ ਓਨਾ ਹੀ ਫੇਰ ਆ ਹਨਾ, ਜ਼ਿਆਦਾ ਹੋ ਗਿਆ ਹੁਣ ਪਹਿਲਾਂ ਨਾਲੋਂ ਹਨਾ।
ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਜੂ ਅਵਤਰਾ। ਕਾਲ ਪਾਈ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਆ, ਵੇਦ ਰਾਜ ਬ੍ਰਹਮਾ ਜੂ ਥੀਆ।
ਨੂੰ ਇੱਕ ਗੱਲ ਦੇਖਣ ਵਾਲੀ ਹੈ ਨਾ ਵੈਸੇ, ਸਵੇਰੇ ਆਪਾਂ ਕਿੰਨੇ ਵਜੇ ਆਏ ਸੀਗੇ ਇੱਥੇ?
ਜਵਨ ਕਾਲ ਸਭ ਨਮਸਕਾਰ
9 ਵਜੇ, ਤੇ ਹੁਣ ਤਕਰੀਬਨ 6:30 6:45 ਹੋਣ ਵਾਲੇ ਆ ਹਨਾ।
ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ।
ਉਨਾ ਹੀ ਇਕੱਠ ਸਵੇਰੇ ਸੀਗਾ, ਹੁਣ ਪਹਿਲਾਂ ਨਾਲੋਂ ਵੈਸੇ ਜ਼ਿਆਦਾ ਹੋ ਗਿਆ ਲੱਗਦਾ।
ਏਕ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਲੋਕਲ ਵਾਲੇ ਹੁਣ ਆਉਣਗੇ ਨਾ।
ਹਾਂ, ਅਸਲ ਦੇ ਵਿੱਚ ਜਿਹੜੇ ਲੋਕਲ ਸ਼ਹਿਰ ਵਾਲੇ ਆ ਇਸ ਟਾਈਮ ਜ਼ਿਆਦਾ ਆ ਰਹੇ ਆ ਜੀ।
ਸਕਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ।
ਮਾਹੌਲ ਸ਼ਾਂਤ ਆ ਵੈਸੇ ਇਸ ਟਾਈਮ ਹਨਾ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ
ਉਹ ਤਾਂ ਬਾਹਲੀ ਹਫੜਾ ਦਫੜੀ ਹੋ ਰਹੀ ਸੀ ਦੁਪਹਿਰੇ ਤਾਂ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
5 ਮਿੰਟ।
ਸੰਤਨ ਦੁਖ ਪਾਏ ਤੇ ਦੁਖੀ, ਸੁਖ
ਹੁਣ ਆਪਾਂ ਚੱਲਦੇ ਹਾਂ ਜੀ ਉੱਪਰ ਗੁਰੂ ਘਰ, ਉੱਥੇ ਮੱਥਾ ਟੇਕ ਕੇ ਆਉਣੇ ਆ ਆਪਾਂ, ਤੁਹਾਨੂੰ ਦਿਖਾਵਾਂਗੇ ਉੱਥੋਂ ਦਾ ਨਜ਼ਾਰਾ। ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਦੀਪਮਾਲਾ ਦਾ ਕਿੱਡਾ ਵਧੀਆ ਵਿਊ ਆ ਰਿਹਾ ਹੈਗਾ ਸਾਹਮਣੇ। ਬਾਕੀ ਸੰਗਤਾਂ ਦਾ ਇਕੱਠ ਤਾਂ ਤੁਸੀਂ ਦੇਖ ਹੀ ਸਕਦੇ ਹੋ। ਚਲੋ ਚੱਲਦੇ ਹਾਂ ਹੁਣ ਅੱਗੇ। ਆਪਣੇ ਬੰਦੇ ਦੀ ਇੱਕ ਤਾਂ ਸਪੀਡ ਜ਼ਿਆਦੇ ਆ, ਟਾਪ ਗੇਅਰ ਹੀ ਪਾਈ ਰੱਖਦਾ ਤੂੰ ਤਾਂ ਹਨਾ।
ਹੈ ਆਈ ਆ, ਚੱਕੋ ਪਰੌਠਾ ਕਰ ਦੋ ਕੰਮ। ਓਏ 150 ਤੇ ਕਰਤੀ ਗੱਡੀ।
ਠੀਕ ਹੈ ਠੀਕ ਹੈ ਠੀਕ।
ਆਪਾਂ ਚੱਲਦੇ ਆਂ ਯਾਰ।
ਠੀਕ ਨਾ, ਉਹਦਾ ਫੋਨ ਆਇਆ ਸੀ ਮੇਰੇ ਕੋਲੇ, ਕਹਿੰਦਾ ਰਾਏ ਕਰਕੇ ਮੁੰਡੇ
ਕਿੱਥੇ ਰਹਿੰਦਾ?
ਵਾਹਿਗੁਰੂ ਸੱਚੇ ਪਾਤਸ਼ਾਹ। ਹਮ ਪਟਿਆ ਗਏ ਯਾਰ ਹਨਾ, ਹਮ ਪਟਿਆ ਗਿਆ ਮੈਂ ਕਿਹਾ ਤਾਂ ਹੁਣ।
ਇੱਥੇ ਵੇਖ ਸਕਦੇ ਹੋ ਸੰਗਤਾਂ ਮੋਮਬੱਤੀਆਂ ਲਾ ਰਹੀਆਂ।
5 ਮਿੰਟ ਹੋਰ ਹਵਾ ਲਾ ਸਕਦੇ, ਮੋਮਬੱਤੀਆਂ ਲੱਗ ਗਿਆ।
ਮੇਰੇ ਤਾਂ ਵੇਖੀ ਰਹਿ ਗਈ।
ਚਲੋ ਹੁਣ ਆਪਾਂ ਵੀ ਲਾ ਲਈਏ ਉੱਧਰ ਜਾ ਕੇ ਮੋਮਬੱਤੀਆਂ। ਇੱਥੇ ਹਵਾ ਘੱਟ ਲੱਗਦੀ ਉਧਰ ਨੂੰ ਹਨਾ,
ਇੱਧਰ ਪਹਿਲਾਂ ਦੂਜੇ ਦੀਆਂ ਚਲਾ ਦੋ, ਬਾਅਦ ਚ
ਬੁੱਝ ਜਾਂਦੀਆਂ ਨਾਲ ਦੀ ਨਾਲ। ਉਧਰ ਨੂੰ ਹਵਾ ਘੱਟ ਲੱਗਦੀ ਹੈ ਵੈਸੇ ਉਧਰ।
ਸਿਰ ਢੱਕ ਲਓ ਭਾਈ, ਸਿਰ ਢੱਕ ਲਓ ਵੀਰੇ।
ਕਿਲ੍ਹਾ ਮੁਬਾਰਕ ਬਠਿੰਡੇ ਤੋਂ ਹੁਣ ਆਪਾਂ ਉੱਪਰ ਖੜ੍ਹੇ ਹਾਂ। ਇੱਥੋਂ ਆਪਾਂ ਤੁਹਾਨੂੰ ਨੀਚੇ ਦਾ ਵਿਊ ਦਿਖਾ ਰਹੇ ਹਾਂ। ਸਵੇਰ ਦੇ ਟਾਈਮ ਵੀ ਸੰਗਤਾਂ ਦਾ ਉਨਾ ਇਕੱਠ ਸੀ, ਇਸ ਵੇਲੇ ਵੀ ਉਨਾ ਹੀ ਇਕੱਠ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਗੁਰਦੁਆਰਾ ਕਿਲ੍ਹਾ ਮੁਬਾਰਕ ਬਠਿੰਡਾ।
ਸੰਗਤਾਂ ਇੱਥੇ ਪਾਠ ਕਰ ਰਹੀਆਂ, ਆਪਾਂ ਜ਼ਿਆਦਾ ਨਹੀਂ ਬੋਲਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿੰਨੀਆਂ ਲਾਤੀਆਂ ਸਾਹਿਲ ਫਿਰ
ਸਾਰੀਆਂ ਲਾਈ ਜਾਂਦੇ ਆਪਾਂ, ਲਾਈ ਜਾਂਦੇ ਆਪਾਂ ਸਾਰੇ ਬੂਝੇ ਨਹੀਂ ਹੁੰਦੇ।
ਹੈ?
ਰੀਲ ਤਾਂ ਬਣਾ ਦੇ ਯਾਰ। ਓਏ ਖੜੇ।
ਚਲ ਉਧਰ ਵੀ ਦਿਖਾ ਦੇ ਮਾੜੀ ਜੀ ਕਿਰਨ, ਉਹ ਧੁੰਦ ਵੇਖ ਕਿੰਨੀ ਪੈ ਰਹੀ ਆ। ਧੁੰਦ ਨਹੀਂ, ਅਸਲ ਦੇ ਵਿੱਚ ਇਹ ਹੈਗਾ ਜੀ ਧੂੰਆਂ। ਅੱਖਾਂ ਪੂਰੀਆਂ ਮੱਚ ਰਹੀਆਂ, ਕੁਝ ਵੀ ਨਹੀਂ ਪਤਾ ਲੱਗਦਾ ਹੈਗਾ। ਅੱਜ ਤੁਸੀਂ ਆਪਣੇ ਕਿਲ੍ਹਾ ਮੁਬਾਰਕ ਬਠਿੰਡੇ ਦਾ ਰਾਤ ਦਾ ਅਲੌਕਿਕ ਨਜ਼ਾਰਾ ਵੇਖਿਆ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।